ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ live telecast Sidhu km wala T V ਦੇ ਉੱਤੇ। ਇਸ ਸਮੇਂ ਪਿੰਡ ਕੱਲਾ ਮਾਜਰਾ ਦੇ ਵਿੱਚ ਹੈ ਤੇ ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਕਿ ਛੇ ਕੁੱਪ ਤੂੜੀ ਦੇ ਸੜ ਕੇ ਸੁਆਹ ਹੋ ਗਏ ਹਨ। ਬੜੀ ਹੀ ਮੰਦਭਾਗੀ ਖਬਰ ਆ ਰਹੀ ਹੈ ਇਹ ਪਿੰਡ ਕੱਲਾ ਮਾਜਰਾ ਤੋਂ ਨਿਕਲ ਕੇ, ਕਿਉਂਕਿ ਕਿਸਾਨ ਦੀ ਇੱਕ ਸਾਲ ਦੀ ਫਸਲ ਹੁੰਦੀ ਹੈ ਤੂੜੀ, ਆਪਣੇ ਡੰਗਰਾਂ ਲਈ ਕਿਸਾਨ ਸਾਂਭਦੇ ਹਨ। ਇਹ ਜਿਹੜੇ ਕਿਸਾਨ ਹਨ, ਇਹ ਖੇੜੀ ਗਿੱਲਾਂ ਜ਼ਿਲ੍ਹਾ ਸੰਗਰੂਰ ਦੇ ਹਨ। ਉਰੇ ਪਿਛਲੇ ਕਾਫੀ ਸਮੇਂ ਤੋਂ ਪਿੰਡ ਕੱਲਾ ਮਾਜਰਾ ਦੇ ਵਿੱਚ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦੇ ਸਨ, ਲੇਕਿਨ ਹੀਟ ਵੇਵਸ ਪੰਜਾਬ ਦੇ ਵਿੱਚ ਚੱਲ ਰਹੀਆਂ ਹਨ ਤੇ ਟੈਂਪਰੇਚਰ ਪੰਤਾਲੀ ਡਿਗਰੀ ਤੋਂ ਅਬਵ ਜਾ ਰਿਹਾ ਹੈ। ਸੋ ਹੀਟ ਵੇਵਸ ਹੋਣ ਦੇ ਨਾਲ ਜਾਂ ਉੱਪਰ ਇੱਕ ਤਾਰਾਂ ਨੇ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਇਲੈਕਟ੍ਰੀਕਲ ਦੀ ਤਾਰਾਂ ਨੇ, ਕੋਈ ਸਪਾਰਕ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ। ਬਾਕੀ ਤੁਸੀਂ ਸਾਰੀ ਵੀਡੀਓ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਦੇਖ ਲਓ। ਕਿਸਾਨ ਨੇ ਉਰੇ ਠੇਕੇ ਤੇ ਜ਼ਮੀਨ ਲੱਤੀ ਹੋਈ ਸੀਗੀ, ਖੇੜੀ ਪਿੰਡਾਂ ਦੇ, ਖੇੜੀ ਗਿੱਲਾਂ ਦੇ ਮਿਸਟਰ ਵਿਸਕੀ, ਉਹਨਾਂ ਦੇ ਕੁੱਪ ਸੀਗੇ, ਠੇਕੇ ਤੇ ਜ਼ਮੀਨ ਸੀ ਉਹਨਾਂ ਕੋਲ, ਤੂੜੀ ਕਰਕੇ ਉਹਨਾਂ ਨੇ ਇਹ ਕੁੱਪ ਬੰਨ੍ਹਤੇ ਸੀਗੇ। ਔਰ ਇਹ ਅੱਗ ਦੇ ਲਪਟਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੇਜ਼ ਹਨ। ਫਾਇਰ ਬ੍ਰਿਗੇਡ ਦੀ ਗੱਡੀ ਵੀ ਉਰੇ ਹਾਜ਼ਰ ਹੈ। ਫਾਇਰ ਬ੍ਰਿਗੇਡ ਵਾਲਿਆਂ ਨੇ ਵੀ ਕੋਸ਼ਿਸ਼ ਕਰ ਰਹੇ ਹਨ ਅੱਗ ਬੁਝਾਉਣ ਦੀ। ਕੋਸ਼ਿਸ਼ ਕੰਟੀਨਿਊਸ ਚੱਲ ਰਹੀ ਹੈ, ਟਰਾਈ ਕਰ ਰਹੇ ਹਨ। ਸੋ ਹੀਟ ਵੇਵਸ, ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਦੇ ਵਿੱਚ ਪੂਰੀਆਂ ਹੀਟ ਵੇਵਸ ਚੱਲ ਰਹੀਆਂ ਹਨ, ਉਹਦੇ ਅਕੋਰਡਿੰਗ ਟੂ ਹੋ ਸਕਦਾ ਕੋਈ ਚੰਗਿਆਰੀ ਇਹਨਾਂ ਉੱਤੇ ਗਿਰ ਗਈ ਹੋਵੇ। ਪਰ ਸੋਚਣ ਵਾਲੀ ਗੱਲ ਇਹ ਹੈ ਦੋਸਤੋ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਆਲੇ ਦੁਆਲੇ ਵਾਹੇ ਹੋਏ ਖੇਤ ਹਨ, ਕੋਈ ਉਰੇ ਲਵੇ ਲਾਣੇ ਦਿਖ ਨਹੀਂ ਰਿਹਾ ਕਿ ਕਿਸੇ ਨੇ ਅੱਗ ਲਾਈ ਹੋਵੇ ਜਾਂ ਖੇਤ ਨੂੰ, ਪਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਲੱਗ ਰਹੀ। ਲੇਕਿਨ ਹੀਟ ਵੇਵਸ ਦੇ ਕਾਰਨ ਜਾਂ ਕੋਈ ਕਿਸੇ ਸ਼ਰਾਰਤੀ ਅਨਸਰ ਦੀ ਸ਼ਰਾਰਤ ਵੀ ਹੋ ਸਕਦੀ ਹੈ, ਕੁਝ ਵੀ ਕਹਿ ਨਹੀਂ ਸਕਦੇ ਇਹਦੇ ਬਾਰੇ, ਲੇਕਿਨ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ। ਆ ਦੇਖੋ, ਅੱਗ ਹੋਰ ਤੇਜ਼ ਹੋ ਗਈ ਹੈ ਦੋਸਤੋ, ਦੇਖ ਸਕਦੇ ਹੋ ਪੂਰੀ ਫੁੱਲ ਅੱਗ ਦੀਆਂ ਲਪਟਾਂ ਪੈ ਰਹੀਆਂ ਹਨ। ਪਿੰਡ ਲੈਵਲ ਤੇ ਵੀ ਲੋਕ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਇੱਕ ਇੱਧਰ ਟਰੈਕਟਰ ਲੱਗਿਆ ਹੋਇਆ ਹੈ, ਉਹ ਦੇਖ ਸਕਦੇ ਹੋ ਸਾਹਮਣੇ।
ਕਿਸਾਨ, ਪਿੰਡ ਦੇ ਵਾਸੀ ਆਪਣੇ ਲੈਵਲ ਤੇ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਤੇ ਦੋ ਟਰੈਕਟਰ ਆ ਖੜੇ ਹਨ ਸਾਹਮਣੇ। ਸਾਹਮਣੇ ਫਾਇਰ ਬ੍ਰਿਗੇਡ ਵਾਲਿਆਂ ਦੀ ਗੱਡੀ ਖੜੀ ਹੈ, ਲੇਕਿਨ ਅੱਗ ਹੈ ਇੰਨੀ ਤੇਜ਼ ਹੈ ਕਿ ਕਾਬੂ ਦੇ ਵਿੱਚ ਨਹੀਂ ਆ ਰਹੀ। ਕੋਸ਼ਿਸ਼ ਕਰ ਰਹੇ ਹਨ ਫਾਇਰ ਬ੍ਰਿਗੇਡ ਵਾਲੇ, they are trying do the best. ਹੋ ਸਕਦਾ ਬੁਝ ਵੀ ਸਕਦੀ ਹੈ, ਲੇਕਿਨ ਨੁਕਸਾਨ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਉਰੇ ਆਲੇ ਦੁਆਲੇ ਸਿਰਫ ਖੇਤ ਹਨ ਤੇ ਖੇਤਾਂ ਦੇ ਵਿੱਚ ਅੱਗ ਇਹ ਲੱਗਣਾ ਇੱਕ ਸਮਝ ਤੋਂ ਪਰੇ ਹੈ। ਹੋ ਸਕਦਾ ਕਿਸੇ ਸ਼ਰਾਰਤੀ ਅਨਸਰ ਦੀ ਸ਼ਰਾਰਤ ਵੀ ਹੋ ਸਕਦੀ ਹੈ ਜਾਂ ਕੁਦਰਤ ਦੀ ਕਰੋਪੀ ਵੀ ਅ, ਕਹਿ ਸਕਦੇ ਹਾਂ। ਆਹ ਦੇਖੋ, ਇੱਕ ਹੋਰ ਗੱਲ ਨੋਟ ਕਰਿਓ ਦੋਸਤੋ, ਇਹ ਸਾਹਮਣੇ ਉੱਪਰਲੇ ਪਾਸੇ ਆ ਦੇਖੋ, ਅੰਬ ਦੇ ਕੋਲ ਤਾਰਾਂ ਜਾ ਰਹੀਆਂ ਹਨ। ਹੋ ਸਕਦਾ ਤਾਰਾਂ ਦੇ ਵਿੱਚ ਸਪਾਰਕ ਹੋ ਕੇ ਇਹ ਅੱਗ ਲੱਗ ਗਈ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹੋਰ ਕਿਸਾਨਾਂ ਤੱਕ ਵੀ ਇਹ ਗੱਲਬਾਤ ਪਹੁੰਚ ਸਕੇ ਕਿ ਅੱਗ ਦੀ, ਅ, ਤੋਂ ਬਚਿਆ ਜਾ ਸਕੇ। Sidhu km wala ਟੀਵੀ ਤੇ ਮੇਰੀ ਕੋਸ਼ਿਸ਼ ਇਹੀ ਹੈ ਕਿ ਤੁਹਾਡੇ ਤੱਕ ਸਹੀ ਇਨਫੋਰਮੇਸ਼ਨ ਪਹੁੰਚਾਈ ਜਾ- ਜਾਵੇ। ਪਿੰਡ ਵਾਸੀ ਵੀ ਉਰੇ ਹਾਜ਼ਰ ਹਨ। ਪਿੰਡ ਕੱਲੇ ਮਾਜਰੇ ਤੋਂ ਤੁਸੀਂ ਦੇਖ ਸਕਦੇ ਹੋ, ਇਹ ਕਾਸਟ, ਲਾਈਵ ਕਾਸਟ ਦੇਖ ਸਕਦੇ ਹੋ। ਸੋ ਬਹੁਤ ਬਹੁਤ ਸ਼ੁਕਰੀਆ ਦੋਸਤੋ Sidhu km wala ਟੀਵੀ ਦੇਖਣ ਲਈ।